ਕੌਮੀ ਇਨਸਾਫ ਮੋਰਚੇ ਦੇ ਵਿੱਚ ਮੌਜੂਦ ਹਾਂ। ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਪੁਲਿਸ ਦੀ ਕਾਰਵਾਈ ਹੋਈ ਹੈ। ਕਾਰਵਾਈ ਤੋਂ ਬਾਅਦ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਆ ਤੁਸੀਂ ਵੇਖ ਸਕਦੇ ਹੋ, ਅਥਰੂ ਗੈਸ ਦੇ ਜਿਹੜੇ ਗੋਲੇ ਸੁੱਟੇ ਗਏ ਨੇ, ਉਹਨਾਂ ਦੇ ਸ਼ੈੱਲ ਇਹਨਾਂ ਨੇ ਸਾਂਭ ਕੇ ਰੱਖੇ ਨੇ, ਕਿਉਂਕਿ ਜਿਸ ਢੰਗ ਦੇ ਨਾਲ ਅੱਜ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਕਿ ਮੁੱਖ ਮੰਤਰੀ ਦੇ ਰਿਹਾਇਸ਼ ਤੇ ਜਾ ਕੇ ਉਸ ਤੋਂ ਸਵਾਲ ਕਰਨੇ ਨੇ, ਲੇਕਿਨ ਅੱਗੇ ਨਹੀਂ ਵਧਣ ਦਿੱਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਗੇ ਅੱਗੇ ਵਧਣ ਦੀ ਕੋਸ਼ਿਸ਼ ਸੀ ਔਰ ਲਗਾਤਾਰ ਉਹੀ ਤਸ਼ੱਦਦ ਦਾ ਸਿਲਸਿਲਾ ਜਿਹੜਾ ਜਾਰੀ ਹੈ, ਜਿਹੜਾ ਹਰਿਆਣਾ ਬਾਰਡਰਾਂ ਦੇ ਉੱਪਰ ਵੀ ਕਿਸਾਨਾਂ ਨਾਲ ਹੋਇਆ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਹਮਣੇ ਆ ਕਿ ਸ਼ਾਂਤਮਈ ਜਿਹੜੀ ਸਟੇਟ ਦੇ ਅੰਦਰ ਬੈਠੇ ਸੀ, ਇਹ ਗੋਲੇ ਚੱਲੇ ਅੰਦਰ ਵੀ, ਕੋਈ ਕੁਛ ਅੰਦਰ ਚੱਲੇ, ਕੁਛ ਬਾਹਰੋਂ ਮੈਂ ਲੈ ਆਂਦਾ ਇਹ ਚੁੱਕ ਕੇ। ਕਿ ਤੁਸੀਂ ਆਪ ਸੋਚ ਸਕਦੇ ਹੋ ਕਿ ਸ਼ਾਂਤਮਈ ਬੈਠੇ ਹੋਏ ਮੋਰਚੇ ਨੂੰ ਵੀ ਇਦਾਂ ਕੰਮ ਪ੍ਰਸ਼ਾਸਨ ਕਰੇ, ਉਹ ਤੇ ਕੰਮ ਗਲਤ ਆ। ਤੇ ਤੁਹਾਡੇ ਸਾਹਮਣੇ ਸਰਕਾਰ ਇੰਨੀ ਗਿੜੀ ਹੋਈ ਆ ਕਿ ਗੁਰੂ ਸਾਹਿਬ ਦੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਆ, ਤੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੇ ਆਇਆ ਉਹ ਕਿੰਨੀ ਪਾਵਨ ਜਗ੍ਹਾ ਆ, ਤੇ ਉੱਥੇ ਵੀ ਗੋਲੇ ਆਪਾਂ ਚਲਾਵਾਂਗੇ, ਇਹ ਗੱਲ ਮਾੜੀ ਆ। ਇੱਦਾਂ ਦਾ ਕੰਮ ਨਹੀਂ। ਤੁਹਾਡੇ ਸਾਹਮਣੇ ਖਨੌਰੀ ਬਾਰਡਰ ਹੋ ਗਿਆ, ਸ਼ੰਭੂ ਬਾਰਡਰ ਹੋ ਗਿਆ, ਉੱਥੇ ਵੀ ਇੱਦਾਂ ਦੇ ਗੋਲੇ, ਉੱਥੇ ਤੇ 15-15 ਦਿਨ ਗੋਲੇ ਚੱਲਦੇ ਰਹੇ ਆ।
ਲੇਕਿਨ ਪੁਲਿਸ ਦਾ ਤਰਕ ਹੈ, ਕਹਿੰਦੇ ਬੈਰੀਕੇਡ ਤੋੜ ਕੇ ਜੇਕਰ ਕੋਈ ਅੱਗੇ ਪਾਏਗਾ ਕਾਰਵਾਈ ਤੇ ਅਸੀਂ ਲਾ ਐਂਡ ਆਰਡਰ the situation ਨੂੰ ਮੇਨਟੇਨ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ।
ਵੇਖੋ ਜੀ, ਤੁਸੀਂ ਆਪ ਸਿਆਣੇ ਹੋ, ਘੱਟੋ ਘੱਟ 2 ਸਾਲ ਹੋ ਗਏ ਇੱਥੇ ਬੈਠੇ ਨੂੰ। 2 ਸਾਲ ਤੋਂ ਨਾ ਆਪਾਂ ਅੱਗੇ ਗਏ ਨਾ ਪਿੱਛੇ ਗਏ, ਇੱਥੇ ਹੀ ਬੈਠੇ ਦੇ ਆ, ਤੇ ਆਪਾਂ ਅੱਜ ਹੀ ਲਾਅ ਐਂਡ ਆਰਡਰ ਖਰਾਬ ਕਰਾਂਗੇ? ਤੁਸੀਂ ਆਪ ਪੂਰਾ ਸ਼ਾਂਤਮਈ ਆਪਾਂ ਮਾਹੌਲ ਆ, ਸਾਰੀ ਜਗ੍ਹਾ ਸ਼ਾਂਤਮਈ ਰੱਖਣੇ ਆ, ਤੇ ਖੁਦ ਸਰਕਾਰ ਨੂੰ ਸੋਚੇ ਕਿ ਥੋੜ੍ਹਾ ਬਹੁਤਾ ਆਪ ਸਿਚੁਏਸ਼ਨ ਸਮਝਣੀ ਚਾਹੀਦੀ ਆ ਕਿ ਇੰਨੇ ਲੋਕ ਆਏ ਆ, ਇਹਨਾਂ ਲੋਕਾਂ ਨੂੰ ਜਿਹੜੀ ਮੰਗਾਂ ਹੈ ਉਹ ਦੇਣੀਆਂ ਚਾਹੀਦੀਆਂ।
ਹੁਣ ਕੋਈ ਗੱਲਬਾਤ ਹੋਈ ਹੈ ਪ੍ਰਸ਼ਾਸਨ ਦੇ ਨਾਲ? ਅੱਗੇ ਦੀ ਕੀ ਰਣਨੀਤੀ ਬਣਾਈ ਹੈ?
ਵੇਖੋ ਜੀ, ਅਗਲੀ ਦੀ ਰਣਨੀਤੀ ਆ 25 ਤਰੀਕ ਨੂੰ ਮਹਾ ਪੰਚਾਇਤ ਰੱਖੀ ਗਈ ਆ। ਵੱਧ ਚੜ੍ਹ ਕੇ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਪਹੁੰਚੋ ਕਿ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਰਾਜ ਸਿੰਘ ਜੀ, ਇਹਨਾਂ ਨੇ ਮਹਾ ਪੰਚਾਇਤ ਦਾ ਐਲਾਨ ਕੀਤਾ ਆ ਤੇ ਸਾਨੂੰ ਆ ਕੇ ਸਹਿਯੋਗ ਕਰਨਾ ਚਾਹੀਦਾ। ਵੇਖੋ, ਬੰਦੀ ਸਿੰਘਾਂ ਨੂੰ 32-32 ਸਾਲ ਹੋ ਗਏ ਆ, ਕਿਸਾਨੀ ਮੋਰਚੇ ਨੂੰ ਲੱਗੇ ਹੋਏ ਨੂੰ ਘੱਟੋ ਘੱਟ ਅੱਜ ਮੇਰੇ ਖਿਆਲ 42 ਜਾਂ 43 ਦਿਨ ਜਿਹੜੇ ਡੱਲੇਵਾਲ ਜੀ ਨੂੰ ਹੋ ਗਏ ਮਰਨ ਵਰਤ ਦੇ। ਤੇ ਤੁਸੀਂ ਸੋਚੋ ਕਿ ਸਰਕਾਰ ਇੱਥੋਂ ਤੱਕ ਡਿੱਗ ਗਈ, ਨਾ ਕਿਸਾਨਾਂ ਨੂੰ ਮਤਲਬ ਇਨਸਾਫ ਦੇਣ ਦੀ, ਨਾ ਬੰਦੀ ਸਿੰਘਾਂ ਨੂੰ ਇਨਸਾਫ, ਨਾ 328 ਸਰੂਪ ਜਿਹੜੇ ਮਹਾਰਾਜ ਦੇ ਆਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ, ਨਾ ਉਹਨਾਂ ਦੇ ਇਨਸਾਫ ਮਿਲਣ ਦੀ, ਨਾ ਨੂੰ ਬਰਗਾੜੀ ਮੋਰਚੇ ਦਾ ਇਨਸਾਫ ਮਿਲੇ। ਸਾਨੂੰ ਕੋਈ ਦੇ ਪਾਸੇ ਕੋਈ ਨਾ ਕੋਈ ਇਨਸਾਫ ਮਿਲੇ ਸਰਕਾਰ।
ਬਿਲਕੁਲ, ਦੇਖੋ, ਇਨਸਾਫ ਦੀ ਮੰਗ ਹੋ ਰਹੀ ਹੈ। ਤੁਸੀਂ ਵੀ ਆਏ ਹੋ, ਕਿਸਾਨ ਆਗੂ ਹੋ, ਕੀ ਕਹਿਣਾ ਚਾਹੋਗੇ ਅੱਜ ਜਿਸ ਢੰਗ ਦੇ ਨਾਲ ਇੱਥੇ ਵੀ ਕਾਰਵਾਈ ਹੋਈ ਹੈ, ਅੱਗੇ ਵਧਣ ਦੀ ਹਾਲਾਂਕਿ ਕੋਸ਼ਿਸ਼ ਕੀਤੀ ਗਈ, ਲੇਕਿਨ ਉਹੀ ਅਥਰੂ ਗੈਸ ਦੇ ਗੋਲੇ ਇੱਥੇ ਵੀ ਮਿਲੇ ਜਿਹੜੇ ਹਰਿਆਣਾ ਬਾਰਡਰਾਂ ਤੇ ਵੇਖਣ ਨੂੰ ਮਿਲ ਰਹੇ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਰਕਾਰਾਂ ਉੱਥੇ ਦਾ ਬਹਾਨੇ ਬਣਾ ਰਹੀ ਹੈ ਕਿ ਇਹ ਦਿੱਲੀ ਜਾਣ ਵਾਸਤੇ ਜ਼ਬਰਦਸਤੀ ਕਿਸਾਨ ਜਾ ਰਹੇ ਹੈ, ਇਸ ਕਰਕੇ ਸਾਡੇ ਤੇ ਉੱਥੇ ਜਿਹੜੇ ਬਲਾਸਟ ਵਾਲੇ ਤੇ ਹੰਝੂ ਗੋਲੇ ਵਾਲੇ ਜਿਹੜੇ ਵੀ ਹੈਗੇ, ਉਹ ਕਿਸਾਨ ਬਹੁਤ ਜ਼ਖਮੀ ਵੀ ਕੀਤੇ ਹੈ। ਪਰ ਇੱਥੇ ਇੱਕ ਪਾਸੇ ਤਾਂ ਇਹ ਕਹਿ ਰਹੇ ਹੈ ਕਿ ਜੋ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਸੀਗੇ ਵੀ ਉਹ ਥਾਣੇ ਦੇ ਅੰਦਰ ਵੜੇ ਸੀਗੇ, ਉਹਨਾਂ ਨੇ ਐਂ ਕਰਤਾ, ਐਂ ਕਰਤਾ, ਇਸ ਕਰਕੇ ਅਸੀਂ ਉਹ 'ਤੇ ਕਾਰਵਾਈ ਕੀਤੀ ਹੈ। ਦੂਜੀ ਸਾਈਡ ਇਹ ਖੁਦ ਕੀ ਕਰ ਰਹੇ ਹੈ?
ਬੇਅਦਬੀ ਜਿਹੜੀ ਹੈ ਉਹ ਇੱਕ ਤਰ੍ਹਾਂ ਦੀ ਨਹੀਂ ਹੁੰਦੀ, ਇਸ ਤੋਂ ਵੱਡੀ ਇਹ ਕੀ ਬੇਅਦਬੀ ਕਰਨਗੇ? ਸਾਡੇ ਤੇ ਇੰਜੂ ਗੋਲੇ ਗੇਰ ਰਹੇ ਸੀਗੇ, ਠੀਕ ਹੈ, ਅਸੀਂ ਬਰਦਾਸ਼ਤ ਕਰ ਰਹੇ ਸੀਗੇ, ਪਰ ਗੁਰੂ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਜਿੱਥੇ ਹੈ ਉੱਥੇ ਇਹ ਬੇਅਦਬੀ ਕਰਨੀ ਇਹਨਾਂ ਵਾਸਤੇ ਬਿਲਕੁਲ ਨਲਾਇਕੀ ਹੈ ਇਹਨਾਂ ਦੀ। ਇਹ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਆਮ ਆਦਮੀ ਜਿਹੜਾ ਆਮ ਬੰਦਾ ਜਿਹੜਾ ਜ਼ਿੰਦਗੀ ਜਿਉ ਰਿਹਾ ਉਹ ਆਸਾਨੀ ਨਾਲ ਜਿਊਵੇ, ਤੇ ਇਹਨਾਂ ਨੂੰ ਇਹ ਪਰੇਸ਼ਾਨ ਕਰਨ ਤੋਂ ਇਲਾਵਾ ਕੁਝ ਨਹੀਂ ਸਰਕਾਰਾਂ ਕਰ ਰਹੀਆਂ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਪਰੇਸ਼ਾਨ ਕਰਨ ਦੀ ਕੋਸ਼ਿਸ਼ਾਂ ਸਰਕਾਰਾਂ ਦੀਆਂ, ਇਸ ਤਰ੍ਹਾਂ ਦੇ ਐਲੀਗੇਸ਼ਨ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਵੀ ਕਹਿ ਰਹੇ ਨੇ ਕਿ ਗੁਰੂ ਸਾਹਿਬ ਦਾ ਇੱਥੇ ਪ੍ਰਕਾਸ਼ ਹੋਇਆ ਹੋਇਆ ਔਰ ਉੱਥੇ ਗੋਲੇ ਬਰਸਾਣੇ ਜਿਹੜੇ ਨੇ ਇੱਕ ਮਾਇਨੇ ਦੇ ਵਿੱਚ ਉਹ ਵੀ ਬੇਅਦਬੀ ਹੈ। ਤੁਹਾਨੂੰ ਹੁਣ ਵੀ ਤਸਵੀਰਾਂ ਵਿਖਾ ਰਹੇ ਹਾਂ, ਹਾਲਾਂਕਿ ਹੁਣ ਸਿਚੁਏਸ਼ਨ ਜ਼ਰੂਰ ਨਾਰਮਲ ਹੁੰਦੀ ਹੋਈ ਨਜ਼ਰ ਆਈ ਹੈ। ਤੁਸੀਂ ਇੱਕ ਪਾਸੇ ਦੇਖ ਸਕਦੇ ਹੋ ਕਿ ਜਿਸ ਢੰਗ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਬੈਰੀਗੇਟਿੰਗ ਕੀਤੀ ਹੋਈ ਹੈ, ਪੁਲਿਸ ਫੋਰਸ ਦੀ ਤਾਇਨਾਤੀ ਹੈ। ਦੂਜੇ ਪਾਸੇ ਜਿਹੜੇ ਕੌਮੀ ਇਨਸਾਫ ਮੋਰਚੇ ਵਾਲੇ ਨੇ ਉਹ ਡਟੇ ਹੋਏ ਨੇ। ਹਾਲਾਂਕਿ ਪੁਲਿਸ ਦੀ ਜਿਹੜੀ ਕਾਰਵਾਈ ਹੋਈ ਆ ਉਸ ਤੋਂ ਬਾਅਦ ਜ਼ਰੂਰ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਚੁੱਕਿਆ, ਅੱਗੇ ਦੀ ਰਣਨੀਤੀ ਵੀ ਤਿਆਰ ਹੋ ਰਹੀ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੌਮੀ ਇਨਸਾਫ ਮੋਰਚਾ ਆਪਣੇ ਸੰਘਰਸ਼ ਨੂੰ ਲੈ ਕੇ ਹੋਰ ਕੀ ਨਵੀਂ ਰਣਨੀਤੀ ਇਖਤਿਆਰ ਕਰ।
ਆਪਣੇ ਬਣਨ ਤੋਂ ਪਹਿਲਾਂ ਭਾਈ ਗੁਰਬਖਸ਼ ਸਿੰਘ ਦੇ ਮੋਰਚੇ ਤੇ ਆਉਂਦਾ ਰਿਹਾ, ਅਸੀਂ ਬੰਦੀ ਸਿੰਘ ਛੱਡਾਂਗੇ, 24 ਘੰਟਿਆਂ ਦੇ ਵਿੱਚ ਜਿਹੜਾ ਅਸੀਂ ਹੈਗਾ ਇਨਸਾਫ ਦੇ ਦਾਂਗੇ। ਉਹ 24 ਘੰਟੇ 3 ਸਾਲ ਹੋ ਗਏ, ਕਦੋਂ ਆਉਣਗੇ? 24 ਘੰਟੇ ਕਦੋਂ ਆਉਣਗੇ ਉਹ, ਇਹ ਪੁੱਛਣਾ ਚਾਹੁੰਦੇ ਆ। ਇਸ ਕਰਕੇ ਜਿਹੜਾ ਵੀ ਕੋਈ ਕੁਰਸੀ ਤੋਂ ਜਦੋਂ ਬਾਹਰ ਆ ਜਾਂਦਾ, ਉਦੋਂ ਪੰਜਾਬ ਦੇ ਮੁੱਦੇ, ਪੰਥ ਦੇ ਮੁੱਦੇ, ਲੋਕਾਂ ਦੇ ਮੁੱਦੇ ਇਹਨਾਂ ਨੂੰ ਯਾਦ ਆਉਂਦੇ ਨੇ। ਜਦੋਂ ਕੁਰਸੀ ਤੇ ਕਾਬਜ਼ ਹੋ ਜਾਂਦੇ ਨੇ, ਚਾਹੇ ਕਾਂਗਰਸ ਆ, ਚਾਹੇ ਬਾਦਲ ਕੇ ਨੇ, ਚਾਹੇ ਇਹ ਆਪ ਵਾਲੇ ਨੇ, ਕੋਈ ਵੀ ਆ, ਜਿਹੜਾ ਕੁਰਸੀ ਤੇ ਬਹਿ ਗਿਆ ਉਹਨੂੰ ਫਿਰ ਉਹਦੀ ਜਿਹੜੇ ਮੁੱਦੇ ਨੇ ਪੰਜਾਬ ਦੇ, ਪੰਥ ਦੇ, ਉਹ ਸਾਰੇ ਭੁੱਲ ਜਾਂਦੇ ਨੇ।
ਤੁਸੀਂ ਪਿਛਲੇ ਲੰਬੇ ਸਮਾਂ ਤੋਂ ਇੱਥੇ ਡਟੇ ਹੋਏ ਹੋ, ਲਗਾਤਾਰ ਤੁਸੀਂ ਵੱਖ-ਵੱਖ ਤਰੀਕਿਆਂ ਦੇ ਨਾਲ ਸਰਕਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਸਰਕਾਰ ਦੀ ਤਰਫੋਂ ਕੋਈ ਪੋਜ਼ਿਟਿਵ ਰੁਖ ਆਇਆ ਕਿ ਹਾਂ ਅਸੀਂ ਇਸ ਮਸਲੇ ਨੂੰ ਲੈ ਕੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰ ਲੈਂਦੇ ਹਾਂ?
ਦੇਖੋ, ਸਰਕਾਰ ਸਾਡੇ ਨਾਲ ਅੱਜ ਤੱਕ 2 ਸਾਲ ਹੋ ਗਏ, ਤੇ ਜਦੋਂ ਇੱਥੇ ਭਾਈ ਗੁਰਬਖਸ਼ ਸਿੰਘ ਦਾ ਮੋਰਚਾ ਲੱਗਿਆ ਹੁੰਦਾ ਸੀ, ਭਗਵੰਤ ਮਾਨ ਉਦੋਂ ਤੱਕ ਕਈ ਵਾਰੀ ਆ ਕੇ ਗਿਆ ਉੱਥੇ। ਅੱਜ 2 ਸਾਲਾਂ ਦੇ ਵਿੱਚ ਇਹ ਮੋਰਚਾ ਨਹੀਂ ਦਿਸਿਆ ਉਹਨੂੰ ਵੀ ਜਦੋਂ ਅਸੀਂ ਉਹਨਾਂ ਨੂੰ ਵੋਟਾਂ ਪਾਈਆਂ ਲੋਕਾਂ ਨੇ, ਪੰਜਾਬ ਦਿਆਂ ਨੇ, 92 ਉਹਨਾਂ ਨੂੰ MLA ਜਿਤਾ ਤੇ, ਫਿਰ ਉਹਨਾਂ ਨੂੰ ਇਹਦਾ ਯਾਦ ਨਹੀਂ ਆਇਆ ਵੀ ਅਸੀਂ ਬੈਠ ਕੇ ਜਿੰਨਾ ਕਿ ਸਾਡੇ ਹੱਥ 'ਚ ਆ ਪੰਜਾਬ ਸਰਕਾਰ ਦੇ, ਉਹ ਤਾਂ ਕਰੀਏ ਕੰਮ ਨਾ, ਕਿਉਂ ਨਹੀਂ ਕਰਦੇ? ਕਰਨਾ ਚਾਹੀਦਾ। ਇਸ ਕਰਕੇ ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜੀ ਵੀ ਸਰਕਾਰ ਕੋਈ ਵੀ ਆ, ਕੁਰਸੀ ਦੇ ਕਾਬਜ਼ ਹੁੰਦੇ ਨੇ, ਫਿਰ ਮੁੱਦੇ ਭੁੱਲ ਜਾਂਦੇ ਨੇ। ਸਰਕਾਰ ਜਿਹੜੇ ਸੋਸ਼ਲ ਮੀਡੀਆ ਉਹ ਜਿਹੜੇ ਹੈਗੇ ਨੇ, ਲੋਕ ਦੇਖਦੇ ਨੇ, ਲੋਕਾਂ ਨੂੰ ਸਭ ਕੁਝ ਪਤਾ। ਜੇ ਇਹ ਕੁਰਸੀ ਤੇ ਅੱਜ ਕਾਬਜ਼ ਨੇ, ਜਿਵੇਂ ਇੱਥੋਂ ਬਾਦਲ ਕੇ ਗਏ ਨੇ, 2 ਸਾਲ ਰਹਿ ਗਏ ਇਹਨਾਂ ਦੇ, ਕਾਂਗਰਸ ਗਈ ਆ, ਭਾਜਪਾ ਵਾਲੇ ਇੱਥੋਂ ਤੋਰ ਤੇ ਫਿਰ ਲੋਕਾਂ ਨੇ ਇਹਨਾਂ ਨੂੰ ਵੀ ਕੁਰਸੀ ਤੋਂ ਲਾਹ ਕੇ ਸੜਕਾਂ ਤੇ ਤੋਰ ਦੇਣਾ। ਹੁਣ ਇਹ ਯਾਦ ਰੱਖਣ ਵੀ ਇਹਨਾਂ ਨੇ ਮੁੱਦੇ ਹੱਲ ਕਰਨੇ ਆ ਜਾਂ ਸੜਕਾਂ ਤੇ ਆਉਣਾ, ਇਹ ਹੁਣ ਦੇ ਸਕਦੇ ਨੇ।
ਅੱਜ ਜਿਹੜੀ ਕਾਰਵਾਈ ਹੋਈ ਹੈ, ਕਹਿੰਦੇ ਜਾਬਤਾ ਤੁਹਾਡੀ ਤਰਫੋਂ ਵੀ ਤੋੜਿਆ ਗਿਆ, ਤੁਹਾਡੇ ਜਿਹੜੇ ਕੁਝ ਵਲੰਟੀਅਰ ਸੀ ਕਹਿੰਦੇ ਬੈਰੀਕੇਡ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ ਨੇ।
ਦੇਖੋ, ਅਸੀਂ ਤਾਂ ਇੱਥੇ ਜਿਹੜਾ ਹੈਗਾ ਸਾਡਾ ਪਹਿਲਾ ਜਥਾ ਸੀ, ਬਾਪੂ ਗੁਰਚਰਨ ਸਿੰਘ, ਆਪਣੇ ਗੁਰਦੀਪ ਸਿੰਘ ਬਠਿੰਡਾ, ਉਹ ਇੱਧਰ ਦੀ ਗਏ ਨੇ, ਉਹ ਇੱਧਰ ਦੀ ਗਏ ਨਹੀਂ ਸਾਡਾ। ਤੇ ਫਿਰ ਅਸੀਂ ਇੱਥੇ ਖੜ੍ਹ ਗਏ ਜਦੋਂ ਕਾਫੀ ਸੰਗਤ, ਫਿਰ ਅਸੀਂ ਉਧਰ ਪਤਾ ਲੱਗ ਗਿਆ ਵੀ ਸਾਨੂੰ ਉੱਥੇ ਲਾਠੀ ਚਾਰਜ ਹੋਇਆ, ਇੱਥੋਂ ਅਸੀਂ ਉੱਥੇ ਗਏ 43 ਦੇ ਵਿੱਚ ਸਾਡੇ ਜਾਂਦੇ ਨੂੰ ਜਿਹੜਾ ਸਾਰਾ ਕੁਛ ਹੋ ਗਿਆ, ਤੇ ਫਿਰ ਉੱਥੋਂ ਨੌਜਵਾਨ ਨੂੰ ਵਾਪਸ ਲੈ ਕੇ ਆਏ।
ਜੀ।
ਸਾਨੂੰ ਰਾਹ ਦੇ ਵਿੱਚ ਪਤਾ ਲੱਗਿਆ ਵੀ ਇੱਥੇ ਗੋਲਾਬਾਰੀ ਹੋ ਗਈ। ਇੱਥੇ ਕੋਈ ਆਗੂ ਨਹੀਂ ਸੀ ਮੋਰਚੇ ਦੇ ਵਿੱਚ।
ਤਾਂ ਹੀ ਜਿਹੜਾ ਇਹ ਦੇਖੋ ਇੱਥੇ ਬੰਦੇ ਆਏ ਨੇ ਜਾਂ ਕੌਣ ਆ, ਕਿਵੇਂ ਇਹਨਾਂ ਨੇ ਪਹਿਲ ਕੀਤੀ ਆ ਜਾਂ ਉਹਨਾਂ ਪ੍ਰਸ਼ਾਸਨ ਨੇ ਪਹਿਲ ਕੀਤੀ ਆ, ਇਹ ਤਾਂ ਹੁਣ ਸਾਨੂੰ ਪਤਾ ਨਹੀਂ ਹੈਗਾ। ਪਰ ਜੋ ਸਾਨੂੰ ਕਨਫਰਮ ਵੀ ਸਾਡੇ ਵਿੱਚ ਬੰਦਿਆਂ ਨੇ ਸ਼ਰਾਰਤ ਕੀਤੀ ਆ, ਫਿਰ ਉਹਨਾਂ ਨੇ ਗੋਲੇ ਸਾਡੇ ਦੇਖੋ ਆ ਜਾਂਦੇ ਨੇ ਮੋਰਚੇ ਨੂੰ ਢਾਹ ਲਾਉਣ ਵਾਸਤੇ, ਤਾਰੂ ਪਿੱਟ ਕਰਨ ਵਾਸਤੇ ਸਰਕਾਰ ਵੀ ਭੇਜ ਸਕਦੀ ਆ।
ਤੁਹਾਡੇ ਵਿੱਚ ਸ਼ਰਾਰਤੀ ਅਨਸਰ ਸੀ ਕੋਈ?
ਮੋਰਚਾ ਇਹ 2 ਸਾਲਾਂ ਤੋਂ ਚੱਲ ਰਿਹਾ, ਸਰਕਾਰ ਦੇ ਬੰਦੇ ਵੀ ਹੋ ਸਕਦੇ ਨੇ, ਹੋਰ ਜਿਹੜੇ ਗਲਤ ਹੈਗੇ ਨੇ ਬੰਦੇ ਉਹ ਵੀ ਆ ਕੇ ਜਿਹੜੇ ਮੋਰਚੇ ਨੂੰ ਖਰਾਬ ਕਰਨ ਵਾਸਤੇ ਇਹੋ ਜਿਹੇ ਕਾਰਜ ਕਰਦੇ ਰਹਿੰਦੇ ਨੇ। ਸਾਰੇ ਮੋਰਚਿਆਂ ਦੇ ਵਿੱਚ ਹੁੰਦਾ, ਇਹ ਇੱਕ ਨਹੀਂ। ਜਦੋਂ ਕਿਸਾਨੀ ਮੋਰਚਾ ਚੱਲਦਾ ਸੀ ਉਦੋਂ ਸਰਕਾਰ ਭੇਜਦੀ ਹੁੰਦੀ ਸੀ ਬੰਦੇ, ਤੇ ਹੁਣ ਵੀ ਭੇਜਦੀ ਰਹੀ ਆ।
ਬਿਲਕੁਲ।
ਪੁਲਿਸ ਦੀ ਵਰਦੀ ਪਾ ਕੇ RSS ਦੇ ਬੰਦਿਆਂ ਨੇ ਸੁਭਪ੍ਰੀਤ ਸਿੰਘ ਨੂੰ ਮਾਰਤਾ, ਕਿੰਨੇ ਉਹਨਾਂ ਨੇ ਗੋਲੇ ਚਲਾਏ ਤੇ ਸਾਡੇ ਬੰਦੇ ਕਿੰਨੇ ਮਾਰੇ ਨੇ। ਇਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਹਮੇਸ਼ਾ ਹੀ ਆਉਂ ਜਾਂਦੇ ਨੇ।
ਹੁਣ ਗੱਲਬਾਤ ਹੋਈ ਹੈ? ਕਿਉਂਕਿ ਕੁਝ ਬੰਦੇ ਅਰੈਸਟ ਵੀ ਕੀਤੇ ਨੇ, ਡਿਟੇਨ ਕੀਤੇ ਹੋਏ ਨੇ ਪੁਲਿਸ ਨੇ। ਹੁਣ ਕੋਈ ਗੱਲਬਾਤ ਹੋਈ ਹੈ ਪੁਲਿਸ ਅਧਿਕਾਰੀਆਂ ਦੇ ਨਾਲ?
ਹੁਣ ਅਸੀਂ ਉਹਨਾਂ ਨੂੰ ਕਹਿਤਾ, SSP ਸਾਹਿਬ ਚੰਡੀਗੜ੍ਹ ਨੂੰ ਗੱਲਬਾਤ ਹੋਈ ਆ ਵੀ ਜਿਹੜਾ ਆਪਦਾ ਪ੍ਰਸ਼ਾਸਨ ਆ ਇਸ ਨਾਕੇ ਤੋਂ ਪਿੱਛੇ ਕਰ ਲਓ ਤੇ ਨਹੀਂ ਨਹੀਂ।
ਤੁਸੀਂ ਅੱਗੇ ਨਹੀਂ ਵਧੋਗੇ ਹੁਣ?
ਦੇਖੋ ਅਸੀਂ ਉਹਨਾਂ ਨੂੰ ਕਹਿੰਦੇ ਜੇ ਤੁਸੀਂ ਨਾ ਪੀਤਾ, ਜੇ ਤੁਸੀਂ ਨਾ ਗੋਲਾਬਾਰੀ ਬੰਦ ਕੀਤੀ, ਫਿਰ ਅਸੀਂ ਘੋੜਿਆਂ ਤੇ ਵੀ ਚੜ੍ਹ ਸਕਦੇ ਹਾਂ, ਫਿਰ ਕੁਝ ਵੀ ਹੋ ਸਕਦਾ। ਉਹਨਾਂ ਨੇ ਸਾਡੀ ਗੱਲ ਮੰਨ ਲਈ। ਉਹਨਾਂ ਨੇ ਪੁਲਿਸ ਜਿਹੜੀ ਪ੍ਰਸ਼ਾਸਨ ਸੀ ਇੱਥੇ ਗੋਲੇ ਦਾਗਦਾ ਸੀ ਜਾਂ ਹੋਰ ਸੀ, ਉਹ ਪਿੱਛੇ ਹਟਾਤਾ। ਅਸੀਂ ਖੜ੍ਹੇ ਹਾਂ, ਹੁਣ ਅਸੀਂ ਮੋਰਚੇ ਦੇ ਉੱਤੇ ਹਾਂ, ਕਿਉਂ ਸਰਕਾਰ ਦੇ ਗਲਤ ਨੀਤੀਆਂ ਦਾ ਕੋਈ ਪਤਾ ਨਹੀਂ ਹੁੰਦਾ, ਇਸ ਕਰਕੇ ਅਸੀਂ ਮੋਰਚੇ ਦੇ ਡਟੇ ਹੋਏ ਹਾਂ। ਬਾਕੀ ਅਗਲੀ ਰਣਨੀਤੀ ਜਦੋਂ ਸਾਡੇ ਜਿਹੜੇ ਆਗੂ ਨੇ ਉਹ ਹੋਣਗੇ ਜਿਵੇਂ, ਪਰ ਅਸੀਂ 25 ਤਰੀਕ ਦਾ ਮਹਾਪੰਚਾਇਤ ਦਾ ਲੋਕ ਸੰਗਤ ਨੂੰ ਸੱਦਾ ਦਿੰਦੇ ਹਾਂ ਵੀ ਮਹਾਪੰਚਾਇਤ ਕਰਾਂਗੇ 25 ਜਨਵਰੀ ਨੂੰ।
ਇੱਥੇ ਮੋਹਾਲੀ ਦੇ ਵਿੱਚ ਹੀ 25 ਜਨਵਰੀ ਨੂੰ। ਬਿਲਕੁਲ, ਦੇਖੋ, ਯਾਨੀ ਅਗਲੀ ਰਣਨੀਤੀ ਤਿਆਰ ਕਰ ਦਿੱਤੀ ਗਈ ਹੈ। 25 ਜਨਵਰੀ ਨੂੰ ਮੋਰਚੇ ਦੇ ਉੱਪਰ ਹੀ ਮਹਾਪੰਚਾਇਤ ਜਿਹੜੀ ਆ ਉਹ ਵੀ ਸੱਦੀ ਗਈ ਹੈ। ਦੂਜੇ ਪਾਸੇ ਜਿਸ ਢੰਗ ਦੇ ਨਾਲ ਰਾਜਾ ਰਾਜ ਸਿੰਘ ਦੱਸਦੇ ਨਜ਼ਰ ਆਏ ਨੇ ਕਿ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਮੋਰਚੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਹਾਲਾਂਕਿ ਇਸ ਦੇ ਲਈ ਉਹਨਾਂ ਨੇ ਏਜੰਸੀਆਂ ਨੂੰ, ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਜਿਸ ਢੰਗ ਦੇ ਨਾਲ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਕਦੋਂ ਇਸ ਮਸਲੇ ਨੂੰ ਲੈ ਕੇ ਜਿਹੜੇ ਸਿੰਘ ਨੇ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ ਉਹਨਾਂ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera TV, Mohali.